ਭਾਈ ਜੱਗਾ ਸਿੰਘ ਜੀ ਬੜੇ ਪ੍ਰੇਮ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਦਿਨ ਰਾਤ ਕਰਦਾ ਰਹਿੰਦਾ। ਗੁਰੂ ਸਾਹਿਬ ਵੀ ਉਸ ਦੇ ਪ੍ਰੇਮ ਦੇ ਵਸ ਹੋਏ ਉਸ ਉੱਤੇ ਬਹੁਤ ਦਇਆ ਕਰਦੇ ਰਹਿੰਦੇ ਅਤੇ ਚੰਗੀ ਚੀਜ਼ ਉਸ ਨੂੰ ਬਖਸ਼ਦੇ, ਭਾਵੇਂ ਉਹ ਅੱਗੋਂ ਹੋਰ ਲੋਕਾਂ ਨੂੰ ਦੇ ਦਿੰਦਾ। ਇਸ ਕਰਕੇ ਬਾਕੀ ਦੇ ਈਰਖਾਲੂ ਉਸ ਨਾਲ ਈਰਖਾ ਰੱਖਦੇ। ਜਦੋਂ ਕਿਸੇ ਵੇਲੇ ਇਕੱਲਾ ਹੁੰਦਾ ਤਾਂ ਉਹ ਈਰਖਾ ਕਰਨ ਵਾਲੇ ਦੁਸ਼ਟ ਉਸ ਨੂੰ ਗਾਲੀਆਂ ਦਿੰਦੇ ਤੇ ਥੱਪੜ ਮਾਰਦੇ, ਪਰ ਉਹ ਕਦੇ ਗੁਰੂ ਜੀ ਦੇ ਪਾਸ ਉਹਨਾਂ ਦੀ ਬੁਰਾਈ ਨਾ ਦੱਸਦਾ ਤੇ ਨਾ ਉਹਨਾਂ ਨੂੰ ਬੁਰਾ ਭਲਾ ਕਹਿੰਦਾ। ਕੇਵਲ ਗੁਰੂ ਭਗਤੀ ਦੇ ਪ੍ਰੇਮ ਵਿੱਚ ਮਸਤ ਰਹਿੰਦਾ। ਇੱਕ ਦਿਨ ਉਹਨਾਂ ਈਰਖਾਲੂਆਂ ਨੇ ਸਲਾਹ ਕਰਕੇ ਅੰਮ੍ਰਿਤ ਵੇਲੇ ਸੁਚੇਤੇ ਗਏ ਹੋਏ ਜੱਗਾ ਸਿੰਘ ਨੂੰ ਮਾਰਿਆ ਕੁੱਟਿਆ। ਨਾਲੇ ਡੇਰੇ ਵਿੱਚੋਂ ਜਿੱਥੇ ਭਾਈ ਜੱਗਾ ਸਿੰਘ ਜੀ ਰਹਿੰਦੇ ਸੀ ਉਸ ਦਾ ਸਭ ਸਮਾਨ ਖੋਹ ਲਿਆ। ਜਦ ਇਹ ਹਾਲ ਗੁਰੂ ਜੀ ਨੇ ਹੋਰ ਸਿੱਖਾਂ ਤੋਂ ਸੁਣ ਕੇ ਜੱਗਾ ਸਿੰਘ ਨੂੰ ਪੁੱਛਿਆ ਕਿ ਤੈਨੂੰ ਕਿਹਨੇ ਮਾਰਿਆ, ਡੇਰਾ ਤੇਰਾ ਕਿਹਨੇ ਲੁੱਟਿਆ ਹੈ? ਤਾਂ ਉਹਨਾਂ ਆਖਿਆ, ਸੱਚੇ ਪਾਤਸ਼ਾਹ, ਮੈਨੂੰ ਕਿਸੇ ਨੇ ਨਹੀਂ ਮਾਰਿਆ ਤੇ ਨਾ ਹੀ ਕਿਸੇ ਨੇ ਮੇਰਾ ਕੁਝ ਲੁੱਟਿਆ ਹੈ। ਮੇਰਾ ਕੋਈ ਵੈਰੀ ਮਿੱਤਰ ਨਹੀਂ, ਆਪ ਦਾ ਹੀ ਰੂਪ ਸਭ ਨਜ਼ਰ ਆਉਂਦਾ ਹੈ, ਦੂਸਰਾ ਕੋਈ ਨਹੀਂ। ਮਾਰਨ ਵਾਲਾ ਤੇ ਮਾਰ ਖਾਣ ਵਾਲਾ, ਲੁੱਟਣ ਤੇ ਲੁਟਾਉਣ ਵਾਲਾ ਸਭ ਤੂੰ ਹੀ ਹੈ। ਇਹ ਬਚਨ ਸੁਣ ਕੇ ਸਾਰੀ ਸੰਗਤ ਇਹ ਬਚਨ ਸੁਣ ਕੇ ਸਾਰੀ ਸੰਗਤ ਸਮੇਤ ਗੁਰੂ ਸਾਹਿਬ ਜੀ ਬਹੁਤ ਖੁਸ਼ ਹੋਏ। ਸਾਹਿਬ ਜੀ ਨੇ ਫਰਮਾਇਆ ਕਿ ਇਹ ਨਿਰਮਲ ਹਿਰਦੇ ਵਾਲਾ ਸਤੋਗੁਣ ਗਿਆਨੀ ਪੁਰਖ ਹੈ। ਭਾਈ ਸਿੱਖੋ, ਇਹੋ ਜਿਹੇ ਪੁਰਖਾਂ ਨਾਲ ਵਾਦ ਵਿਵਾਦ ਕਰਨਾ ਜਾਣ ਬੁੱਝ ਕੇ ਨਰਕ ਵਿੱਚ ਪੈਣਾ ਹੈ। ਇਸੇ ਘੜੀ ਮਹਾਰਾਜ ਨੇ ਇੱਕ ਪੱਥਰ, ਢੀਮ ਅਤੇ ਇੱਕ ਪਤਾਸਾ ਅਤੇ ਤਿੰਨ ਪਾਣੀ ਦੇ ਬਰਤਨ ਮੰਗਵਾਏ। ਫਿਰ ਇੱਕ ਬਰਤਨ ਵਿੱਚ ਪੱਥਰ, ਇੱਕ ਵਿੱਚ ਮਿੱਟੀ ਦੀ ਢੀਮ ਤੇ ਇੱਕ ਵਿੱਚ ਪਤਾਸਾ ਪਵਾ ਕੇ ਦੋ ਘੜੀ ਪਿੱਛੋਂ ਤਿੰਨੇ ਚੀਜ਼ਾਂ ਨੂੰ ਬਾਹਰ ਕੱਢਣ ਦਾ ਹੁਕਮ ਦਿੱਤਾ। ਪੱਥਰ ਜੋ ਥੋੜਾ ਗਿੱਲਾ ਸੀ, ਪਾਣੀ ਚੋਂ ਬਾਹਰ ਨਿਕਲਦੇ ਕੁਝ ਪਲ ਵਿੱਚ ਹੀ ਹਵਾ ਲੱਗਣ ਨਾਲ ਸੁੱਕ ਗਿਆ। ਢੀਮ ਗਾਰਾ ਬਣ ਕੇ ਪਾਣੀ ਦੇ ਹੇਠਾਂ ਬੈਠ ਗਈ। ਪਤਾਸੇ ਦਾ ਨਿਸ਼ਾਨ ਨਾ ਰਿਹਾ, ਉਹ ਪਾਣੀ ਵਿੱਚ ਘੁਲ ਕੇ ਪਾਣੀ ਦਾ ਰੂਪ ਹੀ ਹੋ ਗਿਆ। ਤਾਂ ਗੁਰੂ ਜੀ ਨੇ ਆਖਿਆ, ਭਾਈ ਸਿੱਖੋ, ਤਿੰਨ ਤਰ੍ਹਾਂ ਦੀ ਬਿਰਤੀ ਦੇ ਲੋਕ ਹੁੰਦੇ ਹਨ। ਇੱਕ ਪੱਥਰ ਵਾਂਗ ਹੁੰਦੇ ਹਨ, ਜੋ ਰਹਿੰਦੇ ਵੀ ਸੰਗਤ ਵਿੱਚ ਹਨ, ਬਾਣੀ ਵੀ ਸੁਣਦੇ ਹਨ, ਪੜ੍ਹਦੇ ਵੀ ਹਨ, ਪਰ ਕਈ ਸਾਲ ਬਾਅਦ ਵੀ ਬਾਣੀ ਨਾਲ ਭਿੱਜਦੇ ਨਹੀਂ, ਪੱਥਰ ਦੇ ਪੱਥਰ ਹੀ ਰਹਿੰਦੇ ਹਨ।
ਦੂਸਰੇ ਮਿੱਟੀ ਦੀ ਤਰ੍ਹਾਂ ਹੁੰਦੇ ਹਨ। ਮਿੱਟੀ ਪਾਣੀ ਵਿੱਚ ਘੁਲ ਤਾਂ ਜਾਂਦੀ ਹੈ, ਪਰ ਆਪਣੀ ਹੋਂਦ ਨਹੀਂ ਛੱਡਦੀ, ਭਾਵ ਪਾਣੀ ਵਿੱਚ ਘੁਲ ਕੇ ਗਾਰਾ ਬਣ ਜਾਂਦੀ ਹੈ। ਤੀਸਰੇ ਉਹ ਗੁਰਮੁਖ ਹੁੰਦੇ ਹਨ ਜੋ ਸੱਚਮੁੱਚ ਹੀ ਪਤਾਸੇ ਵਾਂਗ ਪਾਣੀ ਵਿੱਚ ਘੁਲ ਕੇ ਪਾਣੀ ਦਾ ਹੀ ਰੂਪ ਹੋ ਜਾਂਦੇ ਹਨ। ਸੱਚੇ ਸ਼ਰਧਾਲੂ ਸਿੱਧਕੀ ਸਿੱਖ ਨਿਸ਼ਕਾਮ ਸੇਵਾ ਭਗਤੀ ਕਰਦੇ ਹੋਏ ਜੋ ਗੁਰੂ ਦੀ ਬਾਣੀ ਨਾਲ ਪ੍ਰੇਮ ਰੱਖਦੇ ਹਨ, ਉਹ ਤਾਂ ਗੁਰੂ ਦੇ ਰੂਪ ਵਿੱਚ ਪਤਾਸੇ ਵਾਂਗੂ ਅਭੇਦ ਹੋ ਜਾਂਦੇ ਹਨ। ਪਰ ਕਾਮਨਾ ਰੱਖ ਕੇ ਸੇਵਾ ਟਹਿਲ ਕਰਨ ਵਾਲੇ ਮਿਲ ਤਾਂ ਜਾਂਦੇ ਹਨ, ਪਰ ਅਭੇਦ ਨਹੀਂ ਹੁੰਦੇ। ਮਿੱਟੀ ਵਾਂਗੂ ਵੱਖਰੇ ਹੀ ਤਾਂ ਮਿਲੇ ਵੀ ਦੋਹੀਂ ਪਾਸੇ ਰਹਿੰਦੇ ਹਨ। ਜਿਹੜੇ ਲੋਕ ਕੇਵਲ ਦਿਖਾਵੇ ਦੀ ਸੇਵਾ ਭਗਤੀ ਕਰਦੇ ਹਨ, ਉਹ ਉੱਤੋਂ ਪੱਥਰ ਵਾਂਗ ਭਿੱਜੇ ਹੋਏ ਨਜ਼ਰ ਆਉਂਦੇ ਹਨ, ਪਰ ਵਿੱਚੋਂ ਸੁੱਕੇ ਰਹਿੰਦੇ ਹਨ।